ਮੰਗਦਾ ਹੈ?
ਮੁੱਲ ਦਾ ਪੱਚੀ ਹਜ਼ਾਰ ਰੁਪਏ ਸੀ, ਠੀਕ ਹੈ ਕਿ ਪਹਿਲਾਂ ਲਿਖਾਈ ਆਇਆ ਸੀ, ਕਹਿੰਦਾ ਦੇਣ ਲੈਣ ਵਾਲੀ ਇੱਕ ਹੀ ਗੱਲ ਦੱਸ ਰਿਹਾ।
ਹਾਂ
ਮੈਂ ਕਿਹਾ ਬਾਈ ਬਾਈ ਹਜ਼ਾਰ ਤੋਂ ਇੱਕ ਰੁਪਇਆ ਘੱਟ ਨਹੀਂ ਦਿੰਦਾ। ਉਹ ਬੰਦਾ ਤੇਰਾ ਆਇਆ ਸੀ, ਹੁਣੀ ਆਇਆ ਸੀ, ਉਹਨੂੰ ਲਾਸਟ ਮੈਂ ਬਾਈ ਦੀ ਦਊਂਗਾ ਜੇ ਲੈ ਕੇ ਜਾਣੀ।
ਉਰੇ ਤੂੰ ਪਰਾਂ ਵਗ ਜਾ।
ਆਇਆ
ਲਾ ਦੇ ਤੀਆਂ ਗੱਲਾਂ ਨਹੀਂ ਮੈਂ ਕਰਦਾ। ਸਤਾਰਾਂ ਹਜ਼ਾਰ ਲਾਉਂਦਾ ਇਹ, ਦੇਣੀ ਹੈ ਫਿਰ ਤਾਂ ਜਾਣੇ ਆ, ਉਹ ਤੇਰੀ ਮਰਜ਼ੀ ਹੈ।
ਨਾ ਦੇ ਦੇ। ਨਾ ਬੱਚੇ ਦੋ ਨਾ ਪੈਸੇ ਲੱਗੇ ਵੇ ਪਹਿਲੇ ਤੇ।
ਨਾ ਤੇ ਤੇ ਦੇਣ ਦਾ ਤਾਂ ਇਹਨੇ ਲਾਉਣੀਆਂ ਨੇ,
ਅਗਲੇ ਨੇ ਵੀ ਸਹੀ ਲਾਤਾ।
ਮੈਂ ਜਮਾ ਰਾਹ ਦੇਦਾ ਰਾਜੂ, ਉਹ ਬੱਚੇ ਦਾ ਦੇਖ ਆਇਆ
ਹੋਰ ਕਿੰਨੇ ਦੀ ਦੇਣੀ ਹੈ?
ਉਹ ਫਿਰ ਇਹਨਾਂ ਦੇ ਲਈ ਇਹਨੇ ਪੈਸੇ ਹੋਰ ਕਾਹਦੇ?
ਪਤਾ ਨਹੀਂ ਤੂੰ ਮਿ-
ਦੇ ਦੇ
ਦੇ ਦੇ ਯਾਰ।
ਸਾਢੇ ਉੱਨੀ ਹਜ਼ਾਰ ਰੁਪਏ ਇੱਥੇ ਲੱਗ ਗਿਆ, ਬਾਬੇ ਤੋਂ ਪੁੱਛ ਲਾ। ਇੱਥੇ ਹੁਣੀ ਲੱਗਿਆ, ਗਿਆਨੀ ਜੀ ਲੈਂਦੇ ਸੀ ਆਪ, ਉਦੋਂ ਮੁੱਲ ਸਤਾਈ ਹਜ਼ਾਰ ਰੁਪਏ ਕੀਤਾ ਸੀ। ਤੁਹਾਨੂੰ ਮੈਂ ਰਾਹ ਸਿੱਧਾ ਦਿੱਤਾ, ਮਿੱਠੂ ਨੂੰ ਦਵਾਈ ਆ, ਮਿੱਠੂ ਨੂੰ ਪੁੱਛ ਲੈ ਸਦੀਕ ਨੂੰ।
ਪੁੱਛਣ ਨਹੀਂ ਆਂਦੇ ਬਈ, ਦੇਣੀ ਆ ਤੇਰੀ ਮਰਜ਼ੀ ਹੈ।
ਨਹੀਂ ਨਹੀਂ ਤਾਂ ਬਈ ਦੇਣੀ ਨਹੀਂ।
ਦੇ ਦੇ।
ਨਹੀਂ ਰਾਜੂ ਦੇ ਦਿੰਦੇ ਵੀਰੇ ਗਾਂ
ਦੱਸ ਇੱਕੋ ਹੀ ਦਾ ਦੇ ਹੁਣ ਦੁਬਾਰੇ।
ਸਾਢੇ ਇੱਕੀ ਦੀ ਲੈ ਜਾ।
ਕੋਈ ਇੱਕੀ ਦੀ ਨਹੀਂ ਵਿਕਦੀ।
ਉਹ ਬਾਈ ਬੱਚੇ ਵੀ
ਬਸ ਬੱਕਰੀ ਤੇਰੀ ਵੇਚਤੀ ਸਾਢੇ ਅਠਾਰਾਂ ਦੀ।
ਨਹੀਂ ਰਾਜੂ, ਨਹੀਂ
ਦੇ ਦੇ
ਠੀਕ ਆ ਬਸ ਹੁਣ।
ਨਹੀਂ ਜੇ ਰਾਜੂ ਠੀਕ ਹੁੰਦਾ ਵੀਰੇ ਮੈਂ ਦੇ ਦਿੰਦਾ ਨਾ।
ਦੇ ਦੇ। ਉਹ ਦੇਸੀਆਂ 'ਚ ਪੈਂਦੀ ਐ ਇਹ।
ਉਹ ਬੇ- ਉਹ ਬੱਚੇ ਵੀ ਦੇਖ ਭਲੇ ਵੇ, ਹੱਥ ਵੱਢਦੇ ਆ ਉਹ।
ਤੂੰ ਬੱਚੇ ਰੱਖ ਲੈ, ਅੱਠ ਹਜ਼ਾਰ ਦੀ ਕੱਲੀ ਦੇ ਦੇ।
ਬ- ਨਾ ਨਾ, ਫਿਰ ਬੱਚੇ ਚੰਗਾਊਂ ਕਾਹਦੇ ਸਿਰ ਤੇ
ਤਾਂ ਬ- ਬੱਚੇ ਹੀ ਲੈ ਬੱਚੇ ਹੀ ਲੈਣੇ ਇਹਨਾਂ ਦੇ।
ਲੈ ਕੇ ਜਾਣੀ ਆ? ਇੱਕੀ ਹਜ਼ਾਰ ਦੀ ਲੈ ਜਾ ਯਾਰ, ਚੱਕ
ਪੂਰੀ ਸਾਢੇ ਅਠਾਰਾਂ ਦੀ ਕਿਹਾ ਤੈਨੂੰ,
ਨਾ ਸਾਢੇ ਅਠਾਰਾਂ ਦੀ ਤਾਂ ਉਹ ਬਾਈ ਆਈ ਵੀ ਨਹੀਂ ਆਏ ਹਜੇ। ਹੁਣ ਦੇਸੀ ਵਿਕੀ ਜਾਂਦੀਆਂ ਨੇ, ਅੱਧੀ ਵੀ ਦੇਖ ਬੱਕਰੀ ਦੇ ਬੱਚੇ ਵੀ ਦੇਖ ਕਿੱਡੇ ਕਿੱਡੇ ਬੱਚੇ ਨੇ ਮੇਰੀ।
ਜਾ ਹੋ ਗਈ ਉੱਨੀ ਦੀ, ਬਸ ਉੱਨੀ ਦੀ ਹੋ ਗਈ।
ਓਏ
ਦੇ ਪੈਸੇ। ਓਏ ਛੱਡ ਪਰੇ, ਉੱਨੀ ਹਜ਼ਾਰ ਦੀ ਦੇਣੀ ਹੈ ਫਿਰ ਫੜਾ ਫਿਰ ਰੱਖ ਲੈ।
ਓਏ ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
ਹਾਂ ਜਮੀ ਕਮਾਲ ਕਰਦਾ
ਹਜ਼ਾਰ ਦੀ ਲੈ ਜਾ।
ਨਹੀਂ ਨਹੀਂ,
ਉਹ ਬੱਚੇ ਵੀ ਆ ਯਾਰ ਦੋ।
ਕਮਾਏ ਐ ਕਿਵੇਂ ਦੇਸੀ ਦਾ ਬੱਕਰੀ ਐ,
ਮੇਰੇ ਪੈਸੇ ਲਈ
ਉਹ ਉਹ ਬੱਚਾ ਮੈਂ ਇਹਨੂੰ ਦੱਸਤਾ ਦੇਸੀ ਕਿਉਂ ਆ?
ਦੇਸੀ ਬੱਕਰੀ ਐ ਯਾਰ। ਲੈ ਹੋਰ ਕੀ ਐ, ਪਰਦੇਸੀ ਐ।
ਮੈਂ ਵੀਹ ਹਜ਼ਾਰ ਦੀ ਲੈ ਜਾ।
ਹਾਂ ਨਾ ਨਾ ਵੀਹ ਬੂਦੀ ਨਹੀਂ, ਪੂਰੀ ਉੱਨੀ ਹਜ਼ਾਰ ਤੈਨੂੰ ਦਵਾ ਦਨੇ ਆ। ਆ ਦੇ ਵੀ ਉੱਨੀ ਹਜ਼ਾਰ।
ਲਿਖਾਈ ਕਰਾ ਦੀ।
ਯਾਰ ਲਿਖਿਆਈ ਦੂੰ ਕੀ ਆ, ਨਹੀਂ ਕਰਾਊ ਆਪ ਕਰਾ ਲਿਓ ਯਾਰ।
ਬਸ ਰੁਕ ਜਾ, ਬਸ ਕਰਾ ਇਹਨੂੰ ਕਰੋ ਅੱਧਾ ਘੰਟਾ ਬਸ ਆ ਰਿਹਾ ਉਹ ਮੁੰਡਾ ਆ ਰਿਹਾ ਹੈਗਾ।
ਦੇ ਪੈਸੇ ਹੈ, ਪੈਸੇ
ਉਹ ਆ ਰਿਹਾ ਮੁੰਡਾ ਤਾਂ ਕਰਾ ਕੇ ਇੱਥੇ ਆਪਣੇ ਨਾਲ ਹੀ ਮਕਾਨ ਹੈਗਾ, ਉੱਥੇ ਮੁੰਡਾ ਆ ਰਿਹਾ ਹੈਗਾ ਤਾਂ ਕਰਕੇ।
ਪੈਸੇ ਲੈ ਕੇ
ਹਾਂ ਹਾਂ ਕਰਾ ਕੇ ਚੰਗਾ ਅੱਧਾ ਘੰਟਾ ਰੁਕ ਜਾ।
ਕੋਈ ਨਾ ਕੋਈ ਨਾ, ਕੋਈ ਨਾ ਨਾ ਕੋਈ ਨਾ
ਹੁਣ ਆਪਾਂ ਹੋਰ ਤਾਂ ਨਹੀਂ ਲੈਣੀ ਕੋਈ। ਇਹਨੂੰ ਫੜੋ, ਬੱਕਰੀ ਇਕੱਠੀ ਕਰੋ।
ਨਹੀਂ ਹੋਰ ਨਹੀਂ ਲੈਂਦਾ ਕਰਾ ਬਾਕੀ ਕਰਾ ਕੋਈ ਨਹੀਂ ਬਾਕੀ
ਨਹੀਂ, ਪੈਸੇ ਦੇ ਕੇ ਲਈ ਚੱਲਾਂਗੇ ਫਿਰ।
ਨਾ ਕੋਈ ਨਾ, ਬਸ ਗੱਲ ਹੋ ਗਈ ਤੇ ਜ਼ਬਾਨ ਹੋ ਗਈ, ਕੋਈ ਗੱਲ ਨਹੀਂ।
ਹਾਂ ਨਾ ਤਾਂ ਕਰਾ ਨਾ ਬਸ ਤਾਂ ਕਰਾ ਹਾਂ
ਸਾਈ ਦਾ ਦੇ ਦੋ ਉਹਨੂੰ ਪੱਕੀ,
ਖਾਈ ਦੇ ਦੋ, ਕੋਈ ਗੱਲ ਨਹੀਂ।
ਸਾਹਿਬ ਆਏ ਤਾਂ ਪਤਾ ਕਰਕੇ ਲਾ ਦੋ ਹਜ਼ਾਰ ਰੁਪਇਆ ਦੇ ਦਿੰਦੇ।
ਨਾ ਕੋਈ ਚੱਕਰ ਨਹੀਂ ਤਾਂ ਫਿਰ ਪਤਾ ਗੱਲ ਕੀ ਆ।
ਉਹ ਨਹੀਂ ਨਹੀਂ ਉਹ ਜ਼ਰੂਰੀ ਆ, ਉਹ ਸਵੇਰੇ ਮੈਂ ਹੀ ਲੇਟ ਹੋ ਗਿਆ ਉਧਰੋਂ।
ਹਜ਼ਾਰ ਦੇ ਦੇ, ਦਸ ਹਜ਼ਾਰ ਆ ਗਿਆ ਸਾਈ ਦਾ।
ਆ ਲਓ ਜੀ ਬਸ ਸਾਡੀ ਬੱਕਰੀ
ਠੀਕ ਆ।
ਠੀਕ ਹੈ ਬਈ, ਆ ਵੀਡੀਓ ਬਣਾ ਲੈ, ਹਜ਼ਾਰ ਦੇ ਦਾ ਸਾਈ ਦਾ।
ਸਾਡੀ ਬੱਕਰੀ ਯਾਦ
ਨਾ ਨਾ ਕੋਈ ਨਾ, ਕੋਈ
ਹਾਂ
ਨਹੀਂ ਮੁੜ ਕੇ ਬਾਅਦ ਦੇ ਵਿੱਚ
ਤੇਰਾ ਰਹਿ ਗਿਆ ਅਠਾਰਾਂ ਹਜ਼ਾਰ।
ਬਸ ਠੀਕ ਆ, ਲਿਖਾਈ ਲਿਖਾਈ ਆਪੀ ਕਰਾਉਣਗੇ ਯਾਰ।
ਜਦ ਮੈਨੂੰ ਬੁਲਾ ਲਈ, ਜਦ ਪੈਸੇ ਦੇਣਗੇ।
ਨਾ ਨਾ।
ਲੈ ਹੁਣ ਮੈਂ ਉਹਨਾਂ ਨੂੰ ਬੱਕਰੀਆਂ ਦਵਾ ਦਿਆਂ ਬਾਈਆਂ ਨੂੰ। ਹੈਂ ਤੁਹਾਡਾ ਮੁੱਕ ਗਿਆ?
ਹਾਂ ਤੇ ਕਰਕੇ ਕੋਈ ਨਹੀਂ ਜੇ ਕੋਈ ਚੰਗੀ ਜਿਵੇਂ ਉਹਨਾਂ ਨੇ ਵਧੀਆ ਚੰਗੀ, ਹਾਂ ਪੂਰੀ ਚੰਗੀ ਬਸ ਚੰਗੀ ਜੀ ਨਿਕਲੀ ਤਾਂ ਕੱਢ ਦੀ।
ਮੈਨੂੰ ਬੁਲਾ ਲਈ, ਮੈਨੂੰ ਉਹਦੀ ਬੁਲਾ ਲਈ। ਇਹਨਾਂ ਨੂੰ ਇਕੱਠੀਆਂ ਕਰੋ ਆਪਣੀਆਂ ਨੂੰ, ਕਿੱਥੇ ਨੇ ਹੁਣ ਸਾਰੀਆਂ?
ਤੇ ਕਰ ਹਾਂ ਤੇ ਕਰਾ ਬਸ ਹਾਂ ਉਹ ਮੇਜਰ ਕੋਲੇ ਆ ਤੇ ਬਾਕੀ
ਉਹ ਦੂਈਆਂ ਹੀ ਫੜ ਕੇ ਮੈਂ ਇੱਧਰਲੇ ਵੀ ਵਾੜੋ, ਇਹ ਵੀ ਵਾੜੋ।
ਹਾਂ ਉਹ ਵੀ ਹਾਂ ਉਹ ਵੀ ਮੇਜਰ ਤੇ ਕਰਾ ਕੇ ਚੱਲ ਕੋਈ ਰਾਜੂ।